अज़ीज़ या गफ़्फ़ार। ऐ अल्लाह, हमारे गुनाहों को माफ़ फरमा। अल्लाह, ख़ताओं को माफ़ फरमा, लग़ज़िशों को माफ़ फरमा। ऐ अल्लाह, सत्तारी का आफ़ियत का मामला फरमा। अल्लाह, हम गुनहगार हैं, ख़ताकार हैं, दिखावेकार हैं, रियाकार हैं, सियाकार हैं। ऐ अल्लाह, तेरे मुजरिम हैं अल्लाह।
भाई निर्मल सिंह जी हैं, इन्होंने रोज़ा इफ़्तार कराया है। ये एक हमारे नबी मोहम्मद रसूलुल्लाह सल्लल्लाहु अलैहि वसल्लम की सुन्नत भी है और इस बात से पूरे मुल्क के अंदर हर जगह, हमारे शहर में, हमारे इस पंजाब में एक पैगाम भी जाता है। जहाँ नफ़रत फैल रही है, आज वहाँ इंसानियत और मोहब्बत भी कायम है।
ਰਹੇ ਹਾਂ ਨਿਰਮਲ ਸਿੰਘ ਜੀ ਢਿੱਲੋਂ, ਜੋ ਕਿ ਕਾਦੀਆਂ ਯੂਨੀਅਨ, ਕਿਸਾਨ ਯੂਨੀਅਨ ਦੇ ਸਕੱਤਰ ਜਨਰਲ ਨੇ। ਅੱਜ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਸਾਰੇ ਮੁਸਲਿਮ ਭਾਈਚਾਰੇ ਨੂੰ ਬੁਲਾ ਕੇ ਰੋਜ਼ਾ ਇਫ਼ਤਾਰੀ ਦਾ ਜੋ ਪ੍ਰੋਗਰਾਮ ਰੱਖਿਆ ਹੈ, ਬੜੀ ਖੁਸ਼ੀ ਦੀ ਗੱਲ ਹੈ। ਇੱਕ ਬਹੁਤ ਵੱਡਾ ਮੈਸੇਜ ਉਹਨਾਂ ਲੋਕਾਂ ਨੂੰ ਦਿੱਤਾ ਜੋ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਕੌਮਾਂ ਦੇ ਵਿੱਚ ਫਿਰਕਾ ਪ੍ਰਸਤੀ ਦਾ ਇੱਕ ਮਾਹੌਲ ਬਣਾਇਆ ਹੈ ਇਹਨਾਂ ਨੇ।
ਬਹੁਤ ਹੀ ਧੰਨਵਾਦ ਕਰਦਾ ਬਾਈ ਨਿਰਮਲ ਸਿੰਘ ਢਿੱਲੋਂ ਜੀ ਦਾ, ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਇਹ। 19ਵਾਂ ਰੋਜ਼ਾ ਜੀ ਅੱਜ, 30 ਰੋਜ਼ੇ ਤਕਰੀਬਨ ਹੁੰਦੇ ਆ ਜੀ, ਬਾਕੀ ਇਹ ਚੰਦ ਤੇ ਡਿਪੈਂਡ ਹੁੰਦਾ ਹੈ। ਜਿਹੜਾ Eid ਦਾ ਤਿਉਹਾਰ ਹੈ, ਇਹ ਹਰ ਸਾਲ ਵੀਰ ਸਾਨੂੰ ਜਾ ਕੇ ਉੱਥੇ ਈਦਗਾਹ ਦੇ ਵਿੱਚ ਵੀ ਮੁਬਾਰਕਬਾਦ ਦਿੰਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਮੈਨੂੰ ਨਾ ਜੀ ਬਹੁਤ ਜ਼ਿਆਦਾ ਖੁਸ਼ੀ ਆ, ਇੱਕ ਮੇਰੇ ਨਿਮਾਣੇ ਜਿਹੇ ਬੰਦੇ ਦੇ ਘਰੇ ਪਹੁੰਚੇ ਨੇਗੇ ਸਾਰੇ ਮੁਸਲਿਮ ਭਾਈ। ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਆ, ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਨੇ। ਬਾਕੀ ਮਹਾਰਾਜ ਨੇ ਮੈਨੂੰ ਮੌਕਾ ਬਖਸ਼ਿਆ, ਗੁਰੂ ਮਹਾਰਾਜ ਦਾ ਬਹੁਤ ਧੰਨਵਾਦ ਆ। ਦੇਖੋ, ਸਾਰੇ ਧਰਮ ਇੱਕੋ ਹੀ ਨੇਗੇ, ਇਹ ਤਾਂ ਲੋਕਾਂ ਨੇ ਆਪਣੇ ਵਾਧੂ ਵੰਡੀਆਂ ਪਾਈਆਂ ਹੋਈਆਂ ਨੇਗੇ।
ਮੇਰਾ ਨਾਮ ਮਿੱਠੂ ਖਾਨ ਜੀ, ਪ੍ਰਧਾਨ ਮੁਸਲਿਮ ਵੈਲਫੇਅਰ ਸੁਸਾਇਟੀ dhanaula। ਬਾਈ ਜੀ, ਬਹੁਤ ਖੁਸ਼ੀ ਦੀ ਗੱਲ ਆ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਮਿੱਤਰ, ਪਰਮ ਮਿੱਤਰ ਮੇਰੇ, ਅਸੀਂ ਬਚਪਨ ਤੋਂ ਇਕੱਠੇ ਰਹੇ ਹਾਂ, ਨਿਰਮਲ ਸਿੰਘ ਜੀ ਢਿੱਲੋਂ, ਜੋ ਕਿ ਕਾਦੀਆਂ ਯੂਨੀਅਨ, ਕਿਸਾਨ ਯੂਨੀਅਨ ਦੇ ਸਕੱਤਰ ਜਨਰਲ ਨੇ। ਅੱਜ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਸਾਰੇ ਮੁਸਲਿਮ ਭਾਈਚਾਰੇ ਨੂੰ ਬੁਲਾ ਕੇ ਰੋਜ਼ਾ ਇਫ਼ਤਾਰੀ ਦਾ ਜੋ ਪ੍ਰੋਗਰਾਮ ਰੱਖਿਆ ਹੈ, ਬੜੀ ਖੁਸ਼ੀ ਦੀ ਗੱਲ ਹੈ। ਇੱਕ ਬਹੁਤ ਵੱਡਾ ਮੈਸੇਜ ਉਹਨਾਂ ਲੋਕਾਂ ਨੂੰ ਦਿੱਤਾ ਜੋ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਕੌਮਾਂ ਦੇ ਵਿੱਚ ਫਿਰਕਾ ਪ੍ਰਸਤੀ ਦਾ ਇੱਕ ਮਾਹੌਲ ਬਣਾਇਆ ਹੈ ਇਹਨਾਂ ਨੇ। ਉਹਨਾਂ ਲਈ ਇੱਕ ਬਹੁਤ ਵੱਡਾ ਇੱਕ ਇਹ ਮੈਸੇਜ ਹੈ। ਸਾਨੂੰ ਬੜੀ ਖੁਸ਼ੀ ਹੋਈ ਹੈ। ਸਾਰੇ ਭਾਈਚਾਰੇ ਵੱਲੋਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅਸੀਂ ਜਦੋਂ ਵੀ ਕੋਈ ਤਿਉਹਾਰ Eid ਦਾ ਜਾਂ ਰਮਜ਼ਾਨ ਦਾ ਮਨਾਉਂਦੇ ਹਾਂ, ਮੇਰੇ ਵੀਰ ਜੀ ਖੜ੍ਹੇ ਨੇ, ਜਿੰਨੇ ਵੀ ਸਾਡੀਆਂ sikh ਜਥੇਬੰਦੀਆਂ ਦੇ sikh ਨੌਜਵਾਨ ਇੱਥੇ ਮਤਲਬ ਸਾਡੇ ਨਾਲ ਰਹਿੰਦੇ ਨੇ, ਸਾਡੇ ਨਾਲ ਪਿਆਰ ਮੁਹੱਬਤ ਰੱਖਦੇ ਨੇ, ਉਹਨਾਂ ਨੂੰ ਸਾਡੇ ਨਾਲੋਂ ਵੀ ਵੱਧ ਖੁਸ਼ੀ ਹੁੰਦੀ ਹੈ ਜਦੋਂ ਕੋਈ ਅਸੀਂ ਤਿਉਹਾਰ ਮਨਾਉਂਦੇ ਹਾਂ ਤੇ ਸਾਡੇ ਨਾਲ ਹਰ ਤਿਉਹਾਰ ਉਹ ਸਾਂਝਾ ਕਰਦੇ ਨੇ। ਬੜੀ ਖੁਸ਼ੀ ਦੀ ਗੱਲ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਸਾਰੇ ਮੁਸਲਿਮ ਭਾਈਚਾਰੇ ਵੱਲੋਂ, ਮੁਸਲਿਮ ਵੈਲਫੇਅਰ ਸੁਸਾਇਟੀ dhanaula ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਡਾਕਟਰ ਸਰਾਜ ਘਨੌਰ dhanaula ਜੀ। ਬਹੁਤ ਹੀ ਧੰਨਵਾਦ ਕਰਦਾ ਬਾਈ ਨਿਰਮਲ ਸਿੰਘ ਢਿੱਲੋਂ ਜੀ ਦਾ। ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਇਹ ਇੱਕ ਭਾਈਚਾਰਕ ਸਾਂਝ ਜਿਹੜੀ ਸਦੀਆਂ ਤੋਂ ਚੱਲੀ ਆਉਂਦੀ ਹੈ, ਉਹਨਾਂ ਨੂੰ ਅੱਜ ਇਹਨਾਂ ਨੇ ਬਰਕਰਾਰ ਰੱਖਿਆ ਜੀ। ਅਸੀਂ ਮੁਸਲਿਮ ਕਮੇਟੀ ਵੱਲੋਂ, ਸਾਰੇ dhanaula ਨਗਰ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਸਾਡੇ ਧਨੌਲੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਹਿੰਦੂ, ਮੁਸਲਿਮ, ਸਿੱਖ ਏਕਤਾ ਜਿੰਦਾਬਾਦ ਹੈ ਪੂਰੀ। ਸਾਡੇ ਧਰਮਿੰਦਰ ਕੁਮਾਰ ਨੀਟੂ ਜੀ, ਆਪਣਾ ਜਗਰਾਜ ਸਿੰਘ ਹੈਪੀ ਸ਼ਰਮਾ ਜੀ, ਬਾਬਾ ਫੱਕਰ ਸ਼ਾਹ ਜੀ, ਕਾਫੀ ਮਤਲਬ ਲੋਕਾਂ ਨੇ ਸਾਡੇ ਰੋਜ਼ੇ ਇਫ਼ਤਾਰ ਕਰਾਏ ਨੇ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਜੀ। 19ਵਾਂ ਰੋਜ਼ਾ ਜੀ ਅੱਜ, 30 ਰੋਜ਼ੇ ਤਕਰੀਬਨ ਹੁੰਦੇ ਆ ਜੀ। ਬਾਕੀ ਇਹ ਚੰਦ ਤੇ ਡਿਪੈਂਡ ਹੁੰਦਾ ਹੈ। ਜਿਹੜਾ Eid ਦਾ ਤਿਉਹਾਰ ਹੈ, ਇਹ ਹਰ ਸਾਲ ਵੀਰ ਸਾਨੂੰ ਜਾ ਕੇ ਉੱਥੇ ਈਦਗਾਹ ਦੇ ਵਿੱਚ ਵੀ ਮੁਬਾਰਕਬਾਦ ਦਿੰਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਬਿਲਕੁਲ ਜੀ, ਸਾਡੇ ਵਿੱਚ ਧਨੌਲੇ ਦੇ ਵਿੱਚ ਅੱਜ ਤੱਕ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਬਿਲਕੁਲ ਬਹੁਤ ਵਧੀਆ ਢੰਗ ਨਾਲ ਸਾਰੇ ਬੰਦੇ ਆਪਣਾ ਇੰਜੋਏ ਕਰਦੇ ਨੇ। ਭਾਈ ਨਿਰਮਲ ਸਿੰਘ ਢਿੱਲੋਂ ਜੀ ਨੇ ਮੈਨੂੰ ਫੋਨ ਕੀਤਾ, ਕਹਿੰਦੇ ਬਾਈ ਜੀ, ਅਸੀਂ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲਵਾਉਣੇ ਚਾਹੁੰਦੇ ਹਾਂ। ਮੈਂ ਕਿਹਾ ਬਾਈ ਜੀ, ਤੁਸੀਂ ਕੁਛ ਵੀ ਤਿਲ ਫੁੱਲ ਲੈ ਕੇ ਮਸਜਿਦ ਦੇ ਵਿੱਚ ਪਹੁੰਚੋ ਤੇ ਰੋਜ਼ੇ ਇਫ਼ਤਾਰ ਕਰਵਾ ਲਓ। ਕਹਿੰਦੇ ਬਾਈ ਜੀ, ਇੱਦਾਂ ਨਹੀਂ, ਮੈਂ ਸਾਰੇ ਪਿੰਡ ਨੂੰ, ਸਾਰੇ ਭਾਈਚਾਰੇ ਨੂੰ ਘਰੇ ਬੁਲਾ ਕੇ ਰੋਜ਼ੇ ਇਫ਼ਤਾਰ ਕਰਾਉਣਾ ਚਾਹੁੰਦਾ। ਮੈਂ ਸੋਚਦਾ ਵੀ ਜੇ ਭਾਈਚਾਰਕ ਸਾਂਝ ਵੇਖਣੀ ਆ, ਅਮਨ ਚੈਨ ਸਕੂਨ ਵੇਖਣਾ ਤਾਂ ਧਨੌਲੇ ਆਓ।
ਮੇਰਾ ਨਾਮ ਜੀ ਨਿਰਮਲ ਸਿੰਘ ਢਿੱਲੋਂ। ਮੈਨੂੰ ਨਾ ਜੀ ਬਹੁਤ ਜ਼ਿਆਦਾ ਖੁਸ਼ੀ ਆ, ਇੱਕ ਮੇਰੇ ਨਿਮਾਣੇ ਜਿਹੇ ਬੰਦੇ ਦੇ ਘਰੇ ਪਹੁੰਚੇ ਨੇਗੇ ਸਾਰੇ ਮੁਸਲਿਮ ਭਾਈ। ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਆ, ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਨੇ। ਬਾਕੀ ਮਹਾਰਾਜ ਨੇ ਮੈਨੂੰ ਮੌਕਾ ਬਖਸ਼ਿਆ, ਗੁਰੂ ਮਹਾਰਾਜ ਦਾ ਬਹੁਤ ਧੰਨਵਾਦ ਆ। ਦੇਖੋ, ਸਾਰੇ ਧਰਮ ਇੱਕੋ ਹੀ ਨੇਗੇ, ਇਹ ਤਾਂ ਲੋਕਾਂ ਨੇ ਆਪਣੇ ਵਾਧੂ ਵੰਡੀਆਂ ਪਾਈਆਂ ਹੋਈਆਂ ਨੇਗੇ। ਇੱਕੋ ਹੀ ਹਾਂ ਅਸੀਂ, ਇੱਕ ਹੀ ਰਹਾਂਗੇ। ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਆ। ਹਰ ਸਾਲ Eid ਤੇ ਮੈਨੂੰ ਸੱਦਾ ਵੀ ਆਉਂਦਾ ਤੇ ਮੈਂ ਆਪ ਵੀ ਜਾਂਦਾ ਗਾ। ਸਾਰੇ ਅਸੀਂ ਗਲੇ ਲੱਗ ਕੇ ਮਿਲਦੇ ਹਾਂ, ਇਕੱਠੇ ਰਹਿੰਦੇ ਆਂਗੇ ਅਸੀਂ ਤੇ ਬਹੁਤ ਜ਼ਿਆਦਾ ਸਾਡਾ ਪਿਆਰ ਹੈਗਾ। ਮਹਾਰਾਜ ਐਂ ਪਿਆਰ ਬਣਾਈ ਰੱਖੇ।
ਸੁਨੇਹਾ ਕੀ ਹੈ ਜਿਹੜੇ ਲੋਕ ਫਿੱਕ ਪਾਉਂਦੇ ਨੇ ਭਾਈਚਾਰਕ ਸਾਂਝ 'ਚ?
ਸੁਨੇਹਾ ਇਹੀ ਆ ਜੀ, ਇਕੱਠੇ ਹੋ ਕੇ ਰਹੋ। ਦੇਖੋ, ਕੁਦਰਤ ਨੇ ਆਪਾਂ ਨੂੰ ਇੱਕ ਬਣਾਇਆ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਇਹ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ। ਮਹਾਰਾਜ ਨੇ ਤਾਂ ਆਪਾਂ ਨੂੰ ਇੱਕ ਬਣਾਇਆ, ਆਪਾਂ ਫੇਰ ਡੋਡੀ ਚਲੋ ਧਰਮ ਆਪੋ ਆਪਦੇ। ਆਪਾਂ ਤਾਂ ਕਹਿੰਦੇ ਹਰ ਇੱਕ ਬੰਦਾ ਆਪੋ ਆਪਦੇ ਧਰਮ 'ਚ ਪੱਕਾ ਰਹੇ, ਉਹ ਅਸਲੀ ਉਹ ਹੈਗਾ। ਤੇ ਪਰਿਵਾਰ 'ਚ ਐਂ ਸਾਂਝ ਬਣਾ ਕੇ ਰੱਖੀਏ, ਐਂ ਅਸੀਂ ਇਕੱਠੇ ਰਹੀਏ। ਇਹੀ ਅਰਦਾਸ ਕਰਦੇ ਆ ਮਹਾਰਾਜ ਵੀ ਸਾਨੂੰ ਐਂ ਇਕੱਠੇ ਰੱਖਿਓ, ਸਾਡੇ 'ਚ ਕਦੇ ਕੋਈ ਫਿੱਕ ਨਾ।
रहीम। मैं शुरू करता हूँ अल्लाह तबारक व तआला के नाम से, जो बड़ा मेहरबान और निहायत रहम वाला है। ये हमारे भाई निर्मल सिंह जी हैं, इन्होंने रोज़ा इफ़्तार कराया है। ये एक हमारे नबी मोहम्मद रसूलुल्लाह सल्लल्लाहु अलैहि वसल्लम की सुन्नत भी है और इस बात से पूरे मुल्क के अंदर हर जगह, हमारे शहर में, हमारे इस पंजाब में एक पैगाम भी जाता है, जहाँ नफ़रत फैल रही है, आज वहाँ इंसानियत और मोहब्बत भी कायम है। और इससे हमारा बहुत दिल खुश हुआ है। हम अपनी तरफ से, अपने मुसलमान भाईचारे की तरफ से इनका तहे दिल से शुक्रिया अदा करते हैं कि इन्होंने यहाँ बुलाकर एकता की, भाईचारे की, प्रेम प्यार का एक पैगाम दिया है। और उस रब करीम से दुआ है कि अल्लाह तबारक व तआला इस कौम को भी और हमें भी ऐसे ही मिलकर रहने की तौफीक अता फ़रमाए और हम सब का भाईचारा ऐसे ही कायम रहे और हमारा ये मुल्क ऐसे ही हंसता बसता और ये गुलदस्ते की तरह हमेशा खिलता रहे।